ਅੱਜ ਅਸੀਂ ਗੱਲ ਕਰਾਂਗੇ nadr sah ਦੇ ਬਾਰੇ। ਕੌਣ ਸੀ nadr sah, ਕਿੱਥੋਂ ਆਇਆ ਸੀ, ਕਿਸ ਤਰ੍ਹਾਂ ਉਸਨੇ ਮੁਗਲਾਂ ਦੀਆਂ 7 ਪੀੜ੍ਹੀਆਂ ਦਾ ਜਮ੍ਹਾਂ ਕੀਤਾ ਹੋਇਆ ਖਜ਼ਾਨਾ ਇੱਕੇ ਦਿਨ ਦੇ ਵਿੱਚ 90 ਕਰੋੜ ਰੁਪਈਆ ਲੁੱਟਿਆ। 2 ਘੰਟਿਆਂ ਦੇ ਵਿੱਚ ਉਸਨੇ 30,000 ਦੇ ਸੈਨਿਕਾਂ ਨੂੰ ਕਤਲ ਕਰ ਦਿੱਤਾ। ਰੱਜ ਕੇ ਦਿੱਲੀ ਲੁੱਟੀ ਤੇ 10 ਘੰਟਿਆਂ ਦੇ ਵਿੱਚ ਹੀ 1.25 ਲੱਖ ਤੋਂ ਵੱਧ ਲੋਕ ਮਾਰ ਦਿੱਤੇ। ਗੱਲ ਕਰਨ ਜਾ ਰਹੇ ਹਾਂ ਅਸੀਂ 18ਵੀਂ ਸਦੀ ਦੀ, 1739 ਈਸਵੀ ਦੇ ਵਿੱਚ। ਗੱਲ ਕਰਨ ਤੋਂ ਪਹਿਲਾਂ ਅਸੀਂ ਪੰਜਾਬ ਦੇ ਹਾਲਾਤਾਂ ਬਾਰੇ ਜਾਣਦੇ ਹਾਂ। ਪੰਜਾਬ ਦਾ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸੀ 1739 ਈਸਵੀ ਦੇ ਵਿੱਚ। ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਨੂੰ 23 ਸਾਲ ਹੋ ਚੁੱਕੇ ਸੀ ਤੇ ਜਿਹੜੇ ਸਿੱਖ ਸੀ ਉਹ ਜੰਗਲਾਂ ਦੇ ਵਿੱਚ ਰਹਿੰਦੇ ਸੀ। jakria khan ਨੇ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਇਆ ਹੋਇਆ ਸੀ ਤੇ ਸਿੱਖ ਆਪਣੇ ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ ਰਹਿੰਦੇ ਸੀ। nadr sah ਪਹਿਲਾ ਹਮਲਾ ਕਰਦਾ 1739 ਈਸਵੀ ਦੇ ਵਿੱਚ ਭਾਰਤ 'ਤੇ। ਉਹ ਈਰਾਨ ਤੋਂ ਆਉਂਦਾ, ਪਹਿਲਾਂ ਉਹ ਕਾਬਲ ਜਿੱਤਦਾ, ਕਾਬਲ ਤੋਂ ਬਾਅਦ ਉਹ ਲਾਹੌਰ ਆਉਂਦਾ। ਲਾਹੌਰ ਦਾ ਸੂਬੇਦਾਰ ਸੀ ਖਾਨ ਬਹਾਦਰ jakria khan, ਜਿਹੜਾ ਕਿ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਸੀ 18ਵੀਂ ਸਦੀ ਦਾ। ਉਸੇ ਨੇ jakria khan ਨੇ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਇਆ ਸੀ। jakria khan ਥੋੜ੍ਹਾ ਚਿਰ ਤਾਂ nadr sah ਦੇ ਨਾਲ ਲੜਦਾ ਹੈ, ਪਰ ਆਪਣੀ ਹਾਰ ਹੁੰਦੀ ਦੇਖ ਕੇ ਉਹ 20 ਲੱਖ ਰੁਪਈਆ ਦਿੰਦਾ। nadr sah 20 lakh ਰੁਪਈਆ ਲੈ ਕੇ ਸਰਹੰਦ ਵੱਲ ਜਾਂਦਾ, ਉਹ ਸਰਹੰਦ ਜਿੱਤਦਾ। ਉਧਰ ਦਿੱਲੀ ਦਾ ਬਾਦਸ਼ਾਹ ਸੀ ਮੁਹੰਮਦ ਸ਼ਾਹ ਰੰਗੀਲਾ। ਜਿਸ ਤਰ੍ਹਾਂ ਦਾ ਉਸਦਾ ਨਾਮ ਸੀ ਉਸੇ ਤਰ੍ਹਾਂ ਦਾ ਹੀ ਉਸਦਾ ਸੁਭਾਅ ਸੀ। ਉਹ ਬਹੁਤ ਰੰਗ ਰਲੀਆਂ ਮਿਲਾਉਂਦਾ ਸੀ, ਉਸ ਨੂੰ ਆਪਦੇ ਰਾਜ ਪ੍ਰਬੰਧ ਦਾ ਬਿਲਕੁਲ ਵੀ ਖਿਆਲ ਨਹੀਂ ਸੀ। ਹਮੇਸ਼ਾ ਆਪਣੀਆਂ ਰੰਗ ਰਲੀਆਂ ਦੇ ਵਿੱਚ ਉਹਦਾ ਧਿਆਨ ਰਹਿੰਦਾ ਸੀ। ਇਸੇ ਕਰਕੇ ਉਸ ਨੂੰ ਮੁਗਲਾਂ ਦਾ ਸਭ ਤੋਂ ਨਖਿੱਧ ਰਾਜਾ ਕਿਹਾ ਜਾਂਦਾ। ਉਸੇ ਦੇ ਸਮੇਂ ਦੇ ਵਿੱਚ ਮੁਗਲ ਰਾਜਾ ਜਿਹੜਾ ਬਿਲਕੁਲ ਨੀਚੇ ਆ ਗਿਆ ਸੀ, ਪਾਵਰ ਉਹਦੀ ਜਿਹੜੀ ਸ਼ਕਤੀ ਸੀ ਲਗਾਤਾਰ ਘਟਦੀ ਗਈ ਮੁਹੰਮਦ ਸ਼ਾਹ ਰੰਗੀਲਾ ਦੇ ਰਾਜ ਦੇ। ਜਦੋਂ ਉਹਦੇ ਕੋਲੇ ਉਹਦੀ ਸਿਪਾਹੀ ਜਾਂਦੇ ਨੇ, ਦੱਸਦੇ ਨੇ ਕਿ nadr sah ਦੀ ਫੌਜ ਦਿੱਲੀ ਵੱਲ ਆ ਰਹੀ ਹੈ, ਤਾਂ ਉਹ ਕਹਿੰਦਾ ਦਿੱਲੀ ਅਜੇ ਬਹੁਤ ਦੂਰ ਹੈ। ਪਰ ਜਦੋਂ nadr sah ਨੇ ਸਰਹੰਦ ਜਿੱਤ ਲਈ ਤੇ ਉਹਨੂੰ ਪਤਾ ਲੱਗ ਗਿਆ ਵੀ ਨੇੜੇ ਆ ਗਈ ਫੌਜ, ਤਾਂ ਉਹ 1 ਲੱਖ ਦੀ ਫੌਜ ਕਰਨਾਲ ਭੇਜਦਾ nadr sah ਦੇ ਨਾਲ ਲੜਾਈ ਲੈਣ ਲਈ।
ਪਰ 1 ਲੱਖ ਦੀ ਫੌਜ ਭਾਵੇਂ ਨਾਦਰ ਸ਼ਾਹ ਦੀ ਫੌਜ ਤੋਂ ਕਿਤੇ ਜ਼ਿਆਦਾ ਸੀ, ਪਰ ਨਾਦਰ ਸ਼ਾਹ ਦੀ ਫੌਜ ਕਾਬਲ ਤੋਂ ਚੱਲ ਕੇ ਹਜੇ ਤੱਕ ਹਾਰੀ ਨਹੀਂ ਸੀ। ਉਹਨਾਂ ਦੇ ਕੋਲੇ ਹੌਸਲਾ ਸੀ, ਜਜ਼ਬਾ ਸੀ ਤੇ ਉਹ ਅੱਗ ਸਿੱਟਦੇ ਤੁਰੇ ਆਉਂਦੇ ਸੀ। ਪਰ ਇੱਧਰ ਮੁਹੰਮਦ ਸ਼ਾਹ ਰੰਗੀਲਾ, ਜਿਹੜਾ ਕਿ ਆਪ ਜਿਹਦਾ ਰਾਜਤੰਤਰ ਦੇ ਵੱਲ ਬਿਲਕੁਲ ਵੀ ਖਿਆਲ ਨਹੀਂ ਸੀ, ਉਸ ਦੀ ਫੌਜ ਤੁਸੀਂ ਆਪ ਹਿਸਾਬ ਲਾ ਲਓ ਕਿਸ ਤਰ੍ਹਾਂ ਦੀ ਹੋਊਗੀ। ਬਿਲਕੁਲ ਨਖਿੱਧ ਫੌਜ ਸੀ। ਉੱਥੇ ਉਸਨੇ ਨਾਦਰ ਸ਼ਾਹ ਦੀ ਫੌਜ ਨੇ ਕਰਨਾਲ ਦੇ ਵਿੱਚ 2 ਘੰਟਿਆਂ ਦੇ ਵਿੱਚ 30,000 ਸਿਪਾਹੀ ਰੰਗੀਲੇ ਦੇ ਮਾਰਤੇ ਸੀ ਤੇ 30,000 ਸੀ ਜਿਹੜੇ ਉਹ ਜ਼ਖਮੀ ਹੋ ਗਏ ਸੀ। ਬਾਕੀ ਦੇ ਜਿਹੜੇ ਸਿਪਾਹੀ ਸੀ ਉਹ ਇੱਧਰ ਉੱਧਰ ਭੱਜ ਗਏ ਸੀ। ਉਸ ਸਮੇਂ ਏਸ਼ੀਆ ਦਾ ਨੈਪੋਲੀਅਨ ਕਿਹਾ ਜਾਂਦਾ ਸੀ ਨਾਦਰ ਸ਼ਾਹ ਨੂੰ। ਨਾਦਰ ਸ਼ਾਹ ਲੜਾਈ ਤੋਂ ਬਾਅਦ ਜਾਂਦਾ ਹੈ ਮੁਹੰਮਦ ਸ਼ਾਹ ਰੰਗੀਲਾ ਕੋਲ ਦਿੱਲੀ, ਉਸ ਦੀ ਧੌਣ ਤੇ ਗੋਡਾ ਰੱਖਦਾ ਤੇ ਰੰਗੀਲਾ ਕਹਿੰਦਾ, ਤੂੰ ਮੇਰਾ ਰਾਜ ਤਖਤ ਲੈ ਲਾ। ਤਾਂ ਨਾਦਰ ਸ਼ਾਹ ਨੇ ਕਿਹਾ, ਅਸੀਂ ਇੱਥੇ ਰਾਜ ਤਖਤ ਲੈਣ ਨਹੀਂ ਆਏ, ਅਸੀਂ ਇੱਥੇ ਤੁਹਾਡਾ ਖਜ਼ਾਨਾ ਲੈਣ ਆਏ ਹਾਂ। ਤਾਂ ਉਸ ਸਮੇਂ ਉਹ ਖਜ਼ਾਨੇ ਦਾ ਮੂੰਹ ਖੋਲ੍ਹ ਦਿੰਦਾ। ਖਜ਼ਾਨਾ ਕਿਹੋ ਜਿਹਾ ਸੀ ਉਹਨਾਂ ਦਾ? ਜਿਵੇਂ ਆਪਾਂ ਹੁਣ ਸੋਚਦੇ ਹਾਂ ਵੀ ਇੱਕ ਵੱਡੀ ਸਾਰੀ ਸੁਰੰਗ ਹੋਊਗੀ, ਉਹਦੇ ਵਿੱਚ ਹੀਰੇ ਜਵਾਹਰਾਤ ਪਏ ਹੋਣਗੇ, ਇਸੇ ਤਰ੍ਹਾਂ ਹੀ ਖਜ਼ਾਨਾ ਸੀ। ਮੁਗਲਾਂ ਨੇ ਕਿੰਨੀਆਂ ਪੀੜ੍ਹੀਆਂ ਰਾਜ ਕੀਤਾ, ਕਿੰਨਾ ਸਮਾਂ ਰਾਜ ਕੀਤਾ, ਉਹ ਜਿਹੜਾ ਸਾਰਾ ਹੀਰੇ ਜਵਾਹਰਾਤ ਜਮ੍ਹਾਂ ਕੀਤੇ ਹੋਏ ਸੀ ਸਾਰੇ ਉਹਦੇ ਸਾਹਮਣੇ ਢੇਰੀ ਕਰ ਦਿੱਤੇ ਜਾਂਦੇ ਨੇ। ਕਹਿੰਦੇ ਨੇ 70 ਕਰੋੜ ਦੇ ਹੀਰੇ ਜਵਾਹਰਾਤ ਸੋਨਾ ਸੀ ਤੇ 20 ਕਰੋੜ ਰੁਪਈਆ ਉਸ ਸਮੇਂ ਉਸ ਨੂੰ ਨਗਦ ਦਿੱਤਾ। ਇਸ ਦੇ ਨਾਲ ਨਾਲ ਉਸ ਨੇ ਹਾਥੀ, ਉੱਥੋਂ ਦੇ ਕਾਰੀਗਰ, ਉੱਥੋਂ ਦੀਆਂ ਔਰਤਾਂ ਵੀ ਬੰਦੀ ਬਣਾਇਆ ਤੇ ਆਪਣੇ ਨਾਲ ਲੈ ਕੇ ਗਿਆ। ਹੁੰਦਾ ਕੀ ਹੈ, ਰਾਤ ਇੱਕ ਦਿਨ ਅਫਵਾਹ ਫੈਲਦੀ ਆ, ਨਾਦਰ ਸ਼ਾਹ ਦੇ ਸਿਪਾਹੀ ਤੇ ਦਿੱਲੀ ਦੀ ਜਿਹੜੀ ਜਨਤਾ ਸੀ ਉਹਨਾਂ ਦੇ ਵਿੱਚ ਬਹਿਸ ਹੁੰਦੀ ਹੈ ਤੇ ਇੱਕ ਅਫਵਾਹ ਫੈਲਦੀ ਹੈ ਵੀ ਨਾਦਰ ਸ਼ਾਹ ਮਾਰਿਆ ਗਿਆ। ਜਦੋਂ ਇਹ ਗੱਲ ਨਾਦਰ ਸ਼ਾਹ ਕੋਲ ਜਾਂਦੀ ਹੈ ਤਾਂ ਉਹ ਹੰਕਾਰ ਦੇ ਵਿੱਚ ਆ ਕੇ ਦਿੱਲੀ ਦੇ ਵਿੱਚ ਕਤਲੇਆਮ ਮਚਾਉਂਦਾ, ਆਪਣੀ ਫੌਜ ਨੂੰ ਖੁੱਲ੍ਹੀ ਛੋਟ ਦੇ ਦਿੰਦਾ ਵੀ ਲੁੱਟ ਲਓ ਤੇ ਲੋਕ ਮਾਰ ਦਿਓ। ਕਹਿੰਦੇ ਨੇ ਕਿ 10 ਘੰਟਿਆਂ ਦੇ ਵਿੱਚ 1.25 ਲੱਖ ਲੋਕ ਉਸ ਦਿਨ ਮਾਰ ਦਿੱਤੇ ਗਏ ਸੀ। ਉਸ ਤੋਂ ਬਾਅਦ ਉਹ ਹਾਥੀ ਕਾਰੀਗਰ ਲੈ ਕੇ ਜਾਂਦਾ, 18,000 ਹਾਥੀ ਘੋੜੇ ਲੈ ਕੇ ਜਾਂਦਾ, ਜਿਨ੍ਹਾਂ ਦੇ ਉੱਤੇ ਉਹ ਸਾਰਾ ਖਜ਼ਾਨਾ ਲੱਦਦਾ। ਤਖਤੇ ਤੌਜ ਸੀ, ਉਸ ਨੂੰ ਵੀ ਪੱਟ ਕੇ ਉਹ ਨਾਲ ਲੈ ਕੇ ਜਾਂਦਾ। ਕੋਹੀਨੂਰ ਹੀਰਾ, ਜਿਹੜਾ ਕਿ ਉਸ ਸਮੇਂ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਸੀ, ਜਿਹਦੇ ਕੋਲੇ ਕੋਹੀਨੂਰ ਹੀਰਾ ਹੁੰਦਾ ਸੀ ਉਹਦਾ ਰਾਜ ਪ੍ਰਬੰਧ ਬਿਲਕੁਲ ਵਧੀਆ ਹੁੰਦਾ ਸੀ, ਉਹ ਵੀ ਉਸ ਨੂੰ ਨਾਲ ਲੈ ਕੇ ਜਾਂਦਾ। ਉਸਦਾ ਇੱਕ ਪੁੱਤਰ ਸੀ ਨਸਰੁੱਲਾ, ਉਹ ਕਹਿੰਦਾ ਵੀ ਰੰਗੀਲੇ ਨੂੰ ਕਹਿੰਦਾ ਵੀ ਮੈਂ ਆਪਣੇ ਪੁੱਤਰ ਦਾ ਵਿਆਹ ਤੇਰੀ ਕੁੜੀ ਨਾਲ ਕਰਨਾ, ਤੇ ਰੰਗੀਲਾ ਵੀ ਆਪਣੀ ਕੁੜੀ ਨੂੰ ਉਹਨਾਂ ਦੇ ਹੱਥੀਂ ਤੋਰ ਦਿੰਦਾ। ਤੁਸੀਂ ਸੋਚੋ, ਜਿਹੜੇ ਬੰਦੇ ਨੇ ਆਪਣੇ ਦਾਦੇ ਪੜਦਾਦਿਆਂ ਦੇ ਖਜ਼ਾਨੇ ਦੀ ਰੱਖਿਆ ਨਹੀਂ ਕਰ ਸਕਿਆ, ਉਹ ਆਪਣੀ ਧੀ ਦੀ ਕੀ ਰੱਖਿਆ ਕਰੂਗਾ।
ਸੋ ਇਸ ਤਰ੍ਹਾਂ ਉਹ ਲੁੱਟ ਦਾ ਮਾਲ ਜਦੋਂ ਲਿਜਾ ਰਹੇ ਸੀ ਤਾਂ ਇਹ ਗੱਲ ਜਾਂਦੀ ਆ ਸਿੰਘਾਂ ਦੇ ਕੋਲੇ, ਜਿਹੜੇ ਉਸ ਸਮੇਂ ਜੰਗਲਾਂ ਦੇ ਵਿੱਚ ਬੈਠੇ ਸੀ। ਸਿੰਘਾਂ ਦੀ ਅਗਵਾਈ ਕਰ ਰਿਹਾ ਸੀ nwav kapoor singh. ਮੁੱਠੀ ਭਰ ਦੇ ਸਿੰਘ ਸੀ ਉਸ ਸਮੇਂ। ਭਾਵੇਂ ਸਿੱਖਾਂ ਦਾ ਕੋਈ ਵੀ ਰੌਲਾ ਨਹੀਂ ਸੀ ਨਾਦਰ ਸ਼ਾਹ ਦੇ ਨਾਲ, ਸਿੱਧੀ ਕੋਈ ਲੜਾਈ ਨਹੀਂ ਸੀ, ਪਰ nwav kapoor singh ਕਹਿੰਦਾ ਵੀ ਇੱਕ ਧਾੜਵੀ ਆਉਂਦਾ ਈਰਾਨ ਤੋਂ, ਆ ਕੇ ਭਾਰਤ ਦੇ ਵਿੱਚ ਤਰਥੱਲੀ ਮਚਾ ਦਿੰਦਾ। ਇੰਨੀਆਂ ਕੌਮਾਂ ਨੇ, ਇੰਨੀਆਂ ਬਹਾਦਰ ਕੌਮਾਂ ਭਾਰਤ ਦੇ ਵਿੱਚ ਨੇ, ਕਿਸੇ ਨੇ ਵੀ ਉਸ ਦੇ ਸਾਹਮਣੇ ਲੜਾਈ ਨਹੀਂ ਲੜੀ, ਹਿੰਮਤ ਨਹੀਂ ਦਿਖਾਈ। ਤਾਂ ਉਹ ਜਾ ਕੇ ਕਹੂਗਾ ਕਿ ਭਾਰਤ ਦੇ ਲੋਕ ਤਾਂ ਨਖਿੱਧ ਨੇ। ਤਾਂ nwav kapoor singh ਕਹਿੰਦਾ ਵੀ ਅਸੀਂ ਇਸ ਨੂੰ ਰੋਕਾਂਗੇ, ਅਸੀਂ ਇਸ ਨੂੰ ਲੁੱਟਾਂਗੇ। ਤੇ ਸਾਰੇ ਸਿੱਖਾਂ ਦੀ ਸਹਿਮਤੀ ਹੁੰਦੀ ਹੈ। jassa Singh Ahluwalia ਦੀ ਡਿਊਟੀ ਲੱਗਦੀ ਆ। ਜੱਸਾ ਸਿੰਘ ਆਹਲੂਵਾਲੀਆ ਬਾਰੇ ਅਸੀਂ ਇੱਕ ਵੀਡੀਓ ਪਹਿਲਾਂ ਚੈਨਲ ਦੇ ਉੱਤੇ ਬਣਾ ਚੁੱਕੇ ਆ, ਉਹਦਾ ਆਈ ਬਟਨ ਦੇ ਵਿੱਚ ਲਿੰਕ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਜੱਸਾ ਸਿੰਘ ਆਹਲੂਵਾਲੀਆ ਦੀ ਉੱਥੇ ਡਿਊਟੀ ਲੱਗਦੀ ਆ ਵੀ ਤੂੰ ਜਾ ਕੇ ਉਹਨਾਂ ਦਾ ਲੁੱਟ ਖਸੁੱਟ ਕਰ। ਸਿੰਘ ਕੀ ਕਰਦੇ ਨੇ, ਰਾਤ ਨੂੰ 12 ਵਜੇ ਪਹਿਲਾ ਹਮਲਾ ਕਰਦੇ ਨੇ। ਨਾਦਰ ਸ਼ਾਹ ਦੀ ਫੌਜ ਨੂੰ ਕੋਈ ਸੁੱਧ ਨਹੀਂ ਹੁੰਦੀ, ਕੋਈ ਪਤਾ ਨਹੀਂ ਹੁੰਦਾ, ਤੇ ਉਹ ਜਾ ਕੇ ਉਹਨਾਂ ਦਾ ਖਜ਼ਾਨਾ ਲੁੱਟਦੇ ਨੇ। ਨਾਲ ਜਿਹੜੀਆਂ ਬੰਦੀ ਬਣਾਈਆਂ ਬੀਬੀਆਂ ਸੀ ਉਹਨਾਂ ਨੂੰ, ਕੁਝ ਕੁ ਬੀਬੀਆਂ ਨੂੰ ਛੁਡਾ ਕੇ ਨਾਲ ਲੈ ਜਾਂਦੇ ਨੇ। ਇੱਥੋਂ ਇਹ ਇੱਕ ਪਿਰਤ ਚੱਲੀ ਸੀ ਵੀ ਸਿੱਖਾਂ ਦੇ 12 ਵੱਜ ਗਏ। ਕੁਝ ਲੋਕ ਇਸ ਚੀਜ਼ ਦਾ ਮਜ਼ਾਕ ਵੀ ਉਡਾਉਂਦੇ ਨੇ, ਪਰ ਉਸ ਸਮੇਂ ਦੀਆਂ ਬੀਬੀਆਂ ਇਹ ਸੋਚਦੀਆਂ ਸੀ ਵੀ 12 ਵੱਜ ਗਏ ਨੇ, ਹੁਣ ਸਿੱਖ ਆਉਣਗੇ ਤੇ ਸਾਨੂੰ ਇੱਥੋਂ ਛੁਡਵਾ ਕੇ ਲੈ ਕੇ ਜਾਣਗੇ। ਉਹ ਪਹਿਲੇ ਦਿਨ ਸੀ ਜਿਹੜਾ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਿਆ ਵੀ ਕੌਣ ਸੀ ਲੋਕ, ਕਿੱਥੋਂ ਆਏ ਸੀ, ਕਿਵੇਂ ਹਮਲਾ ਕੀਤਾ ਤੇ ਕਿਵੇਂ ਲੈ ਗਏ। ਉਸ ਤੋਂ ਬਾਅਦ 2 ਦਿਨ ਸਿੱਖਾਂ ਨੇ ਹਮਲਾ ਨਹੀਂ ਕੀਤਾ। ਤੀਸਰੇ ਦਿਨ ਜਾ ਕੇ ਫੇਰ ਉਸ ਤੋਂ ਤਕੜਾ ਹਮਲਾ ਕਰਦੇ ਨੇ, ਉਸ ਤੋਂ ਵੱਧ ਖਜ਼ਾਨਾ ਲੁੱਟਦੇ ਨੇ ਤੇ ਵੱਧ ਬੀਬੀਆਂ ਨੂੰ ਛੁਡਾ ਕੇ ਲੈ ਕੇ ਜਾਂਦੇ। ਉਸ ਦਿਨ 2-3 ਸਿੱਖਾਂ ਦੀ ਸ਼ਹਾਦਤ ਹੁੰਦੀ ਹੈ ਉਸ ਲੁੱਟ ਖਸੁੱਟ ਦੇ ਵਿੱਚ, ਤੇ ਉਸ ਤੋਂ ਉਹ ਪਹਿਚਾਣ ਲੈਂਦੇ ਨੇ ਵੀ ਇਹ ਬੰਦੇ ਕੌਣ ਨੇ। ਲੰਬੇ ਕੇਸ, ਲੰਬੀ ਦਾੜ੍ਹੀ ਰੱਖੀ ਹੋਈ ਸੀ। ਉਸ ਨੂੰ ਦੇਖ ਕੇ ਨਾਦਰ ਸ਼ਾਹ jakria khan ਨੂੰ ਪੁੱਛਦਾ ਵੀ ਇਹ ਕੌਣ ਨੇ, ਤਾਂ jakria khan ਦੱਸਦਾ ਵੀ ਇਹ ਸਿੱਖ ਨੇ। ਨਾਦਰ ਸ਼ਾਹ ਪੁੱਛਦਾ ਵੀ ਇਹ ਕਿੱਥੇ ਰਹਿੰਦੇ ਨੇ, ਤਾਂ ਉਹ ਕਹਿੰਦਾ ਜੰਗਲਾਂ 'ਚ ਰਹਿੰਦੇ ਨੇ। ਨਾਦਰ ਸ਼ਾਹ ਕਹਿੰਦਾ ਵੀ ਇਹ ਖਾਂਦੇ ਪੀਂਦੇ, ਤਾਂ jakria khan ਦੱਸਦਾ ਵੀ ਇਹਨਾਂ ਨੂੰ ਜੋ ਕੁਛ ਮਿਲਦਾ ਉਹ ਖਾ ਲੈਂਦੇ ਨੇ। ਇਹ ਚੀਜ਼ਾਂ ਤੁਸੀਂ ਮਸਤਾਨੇ ਫਿਲਮ ਦੇ ਵਿੱਚ ਵੀ ਦੇਖੀਆਂ ਨੇ। ਤਾਂ ਉੱਥੇ ਨਾਦਰ ਸ਼ਾਹ jakria khan ਨੂੰ ਇਹ ਗੱਲ ਕਹਿੰਦਾ ਵੀ ਇਹਨਾਂ ਦਾ ਜੇ ਤੇਰੇ ਤੋਂ ਕੁਛ ਹੁੰਦਾ ਕਰ ਲਾ, ਨਹੀਂ ਇਹ ਪੰਜਾਬ 'ਤੇ ਰਾਜ ਕਰਨਗੇ, ਤੇਰਾ ਇਹ ਰਾਜ ਭਾਗ ਖੋਹ ਲੈਣਗੇ।
ਤੋ ਉਹ ਇਹ ਗੱਲ ਕਹਿ ਕੇ nadr sah ਇੱਥੋਂ ਚਲਿਆ ਜਾਂਦਾ ਤੇ jakria khan ਨੇ ਉਸ ਤੋਂ ਬਾਅਦ ਸਿੱਖਾਂ ਦਾ ਵੱਡੇ ਪੱਧਰ 'ਤੇ ਕਤਲੇਆਮ ਕੀਤਾ। ਉਹਨੇ ਇੱਕ ਸਮੇਂ ਦੇ ਲਈ ਇਹ ਐਲਾਨ ਕਰਤਾ ਸੀ ਵੀ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਵੀ ਸਿੱਖ ਜਿਉਂਦਾ ਨਹੀਂ। ਉਸ ਤੋਂ ਬਾਅਦ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਜਾ ਕੇ ਉਹਨਾਂ ਨੂੰ ਅਹਿਸਾਸ ਕਰਵਾਇਆ ਸੀ ਅਸੀਂ ਸਿੰਘ ਜਿਉਂਦੇ ਹਾਂ। ਉਹਨੇ ਇੰਨਾ ਜ਼ਿਆਦਾ ਕਤਲੇਆਮ ਕੀਤਾ ਕਿ ਸਿੱਖ ਕੌਮ ਲਗਭਗ ਖਤਮ ਹੋਣ ਦੇ ਕਿਨਾਰੇ ਸੀ, ਪਰ ਸਿੱਖ ਉੱਠੇ, ਸਿੱਖਾਂ ਨੇ ਰਾਜ ਭਾਗ ਲਿਆ, maharaja Ranjit Singh ਰਾਜਾ ਬਣੇ, ਖਾਲਸਾ ਰਾਜ ਆਇਆ। ਸੋ ਇਹ ਸੀ ਜੀ nadr sah ਦਾ ਇਤਿਹਾਸ, ਕਿਸ ਤਰ੍ਹਾਂ ਉਸਨੇ ਦਿੱਲੀ ਨੂੰ ਲੁੱਟਿਆ ਸੀ। ਸੋ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਇਤਿਹਾਸ ਪਹੁੰਚ ਸਕੇ। ਧੰਨਵਾਦ ਜੀ।